ਸ਼ੁਕਰਗੁਜ਼ਾਰ ਹਾਂ, ਕੋਈ ਨਹੀਂ ਕਰਦਾ ਕਿਸੇ ਲਈ ਵੀ। ਔਰ ਉਹਨਾਂ ਨੇ ਮੇਰਾ ਇੰਨਾ ਕੀਤਾ ਸੋਨਮ, ਕਰਨ ਐਂਡ ਆਸ਼ੀਸ਼ ਉਹਨਾਂ ਦੇ ਬੇਟੇ ਨੇ ਦੋਨੋਂ, ਹਨਾ। ਪਰ ਉਹਨਾਂ ਜਦੋਂ ਦੀ ਮੈਂ ਘਰ 'ਚ ਆਈ ਹਾਂ, ਪਹਿਲ ਮੈਨੂੰ ਆ। ਕੋਈ ਵੀ ਚੀਜ਼ ਆ, ਮੈਂ ਇਹ ਕਹਿ ਤਾ ਨਾ ਕਿ ਬਾਈ ਜੀ ਆਹ ਚੀਜ਼ ਨਹੀਂ ਕਰਨੀ, ਪੁੱਤ ਨੇ ਕਹਿ ਤਾ ਨਹੀਂ ਕਰਨੀ, ਨਹੀਂ।
ਹਾਂਜੀ ਦੋਸਤੋ, ਸੁਨੰਦਾ ਸ਼ਰਮਾ ਤੇ ਪਿੰਕੀ ਧਾਲੀਵਾਲ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸੁਨੰਦਾ ਸ਼ਰਮਾ ਜੋ ਕਿ ਪਿੰਕੀ ਧਾਲੀਵਾਲ ਨਾਲ ਕਾਫੀ ਲੰਮੇ ਸਮੇਂ ਤੋਂ ਕੰਮ ਕਰਦੀ ਆ ਰਹੀ ਸੀ, ਜੋ ਕਿ ਸੁਨੰਦਾ ਸ਼ਰਮਾ ਪਿੰਕੀ ਧਾਲੀਵਾਲ ਦੇ ਘਰ ਹੀ ਰਹਿੰਦੀ ਸੀ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ, ਹੁਣ ਦੋਨਾਂ ਵਿੱਚ ਵੱਡਾ ਵਿਵਾਦ ਖੜਾ ਹੋ ਚੁੱਕਿਆ ਹੈ। ਸੁਨੰਦਾ ਸ਼ਰਮਾ ਦਾ ਕਹਿਣਾ ਹੈ ਕਿ ਪਿੰਕੀ ਧਾਲੀਵਾਲ ਨੇ ਮੇਰੇ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਕਿ ਦੋਸਤੋ, ਸੁਨੰਦਾ ਸ਼ਰਮਾ ਦਾ ਇਹ ਵੀ ਕਹਿਣਾ ਹੈ ਕਿ ਪਿੰਕੀ ਧਾਲੀਵਾਲ ਵੱਲੋਂ ਮੇਰੇ ਨਾਲ 250 ਕਰੋੜ ਦੀ ਠੱਗੀ ਮਾਰੀ ਗਈ ਹੈ। ਬਾਕੀ ਦੋਸਤੋ, ਸੁਨੰਦਾ ਸ਼ਰਮਾ ਇਹ ਕਹਿ ਰਹੀ ਹੈ ਕਿ ਪਿੰਕੀ ਧਾਲੀਵਾਲ ਨਾਲ ਮੈਂ ਜਿੰਨਾ ਵੀ ਕੰਮ ਕੀਤਾ ਹੈ, ਮੈਂ ਜਿੰਨੇ ਵੀ Song ਗਾਏ ਹਨ, ਜਿੰਨੇ ਵੀ ਸ਼ੋਅ ਲਗਾਏ ਗਏ ਹਨ, ਕਿ ਪਿੰਕੀ ਧਾਲੀਵਾਲ ਵੱਲੋਂ ਮੈਨੂੰ ਕੁਝ ਨਹੀਂ ਦਿੱਤਾ ਗਿਆ, ਕਿ ਪਿੰਕੀ ਧਾਲੀਵਾਲ ਵੱਲੋਂ ਮੇਰੇ ਨਾਲ 250 ਕਰੋੜ ਦੀ ਜੋ ਕਿ ਠੱਗੀ ਮਾਰੀ ਗਈ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਕੁਝ ਬੀਤੇ ਸਮੇਂ ਪਹਿਲਾਂ ਹੀ ਸੁਨੰਦਾ ਸ਼ਰਮਾ ਵੱਲੋਂ ਇੱਕ ਜੋ ਕਿ ਪੋਡਕਾਸਟ ਕੀਤਾ ਗਿਆ ਸੀ ਸੋਨਮ ਬਾਜਵਾ ਦੇ ਨਾਲ। ਉਸ ਵਿੱਚ ਸੁਨੰਦਾ ਸ਼ਰਮਾ ਨੇ ਕਿਹਾ ਸੀ ਕਿ ਪਿੰਕੀ ਧਾਲੀਵਾਲ ਬਹੁਤ ਹੀ ਚੰਗੇ ਇਨਸਾਨ ਹਨ, ਮੈਂ ਉਹਨਾਂ ਦੇ ਘਰ ਰਹਿੰਦੀ ਹਾਂ, ਕਿ ਪਿੰਕੀ ਧਾਲੀਵਾਲ ਦੇ ਦੋ ਪੁੱਤਰ ਹਨ, ਪਰ ਪਿੰਕੀ ਧਾਲੀਵਾਲ ਮੇਰਾ ਉਹਨਾਂ ਪੁੱਤਰਾਂ ਤੋਂ ਵੱਧ ਕੇ ਕਰਦੇ ਹਨ, ਮੇਰੀ ਹਰ ਗੱਲ ਮੰਨਦੇ ਹਨ ਤੇ ਮੇਰੇ ਹਰ ਇੱਕ ਸ਼ੌਕ ਪੂਰਾ ਕਰਦੇ ਹਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਹੁਣ ਬਾਜੀ ਪਲਟ ਚੁੱਕੀ ਹੈ ਕਿ ਸੁਨੰਦਾ ਸ਼ਰਮਾ ਹੁਣ ਜੋ ਕਿ ਪਿੰਕੀ ਧਾਲੀ ਉੱਪਰ ਐਲੀਗੇਸ਼ਨ ਲਗਾ ਰਹੀ ਹੈ ਕਿ ਇਸ ਨੇ ਮੇਰੇ ਨਾਲ ਠੱਗੀ ਮਾਰੀ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿੰਕੀ ਧਾਲੀਵਾਲ ਨੂੰ ਜੋ ਕਿ ਜੇਲ੍ਹ ਹੋ ਚੁੱਕੀ ਹੈ। ਬਾਕੀ ਦੋਸਤੋ, ਪਿੰਕੀ ਧਾਲੀਵਾਲ ਦਾ ਇਹ ਕਹਿਣਾ ਹੈ ਕਿ ਮੈਂ ਇਹਦੇ ਨਾਲ ਕੋਈ ਠੱਗੀ ਨਹੀਂ ਮਾਰੀ, ਮੈਂ ਇਸ ਨਾਲ ਕੋਈ ਗਲਤ ਕੰਮ ਨਹੀਂ ਕੀਤਾ। ਬਾਕੀ ਦੋਸਤੋ, ਟਵਿਸਟ ਇੱਥੇ ਆਉਂਦਾ ਹੈ ਕਿ ਕੁਝ ਸਮਾਂ ਪਹਿਲਾਂ ਜੋ ਕੀ ਹੈ ਸੁਨੰਦਾ ਸ਼ਰਮਾ ਕਹਿੰਦੀ ਸੀ ਕਿ ਪਿੰਕੀ ਧਾਲੀਵਾਲ ਬਹੁਤ ਚੰਗੇ ਇਨਸਾਨ ਹਨ, ਕਿ ਹੁਣ ਉਹਨਾਂ ਉੱਤੇ ਐਲੀਗੇਸ਼ਨ ਲਗਾ ਰਹੀ ਹੈ। ਬਾਕੀ ਦੋਸਤੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸੁਨੰਦਾ ਸ਼ਰਮਾ ਗਲਤ ਹੈ ਜਾਂ ਪਿੰਕੀ ਧਾਲੀਵਾਲ ਗਲਤ ਹੈ। ਬਾਕੀ ਦੋਸਤੋ, ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।